ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇੱਕ ਦੋ ਨੁਕਤੇ, ਇੱਕ ਦੋ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ, ਕਿਉਂਕਿ ਹੁਣ ਜਿਹੜੀ ਝੋਨੇ ਦੀ ਵਾਢੀ ਚੱਲ ਰਹੀ ਹੈ, ਅੱਗੇ ਕਣਕ ਦੀ ਬਿਜਾਈ ਬਾਰੇ ਜਿਹੜੀ ਵਿਚਾਰ ਚਰਚਾ ਚੱਲ ਰਹੀ ਹੈ। ਆਪਣੀ ਬੇਨਤੀ ਹਰ ਸਾਲ ਤੁਹਾਨੂੰ ਇਹੀ ਹੁੰਦੀ ਹੈ ਕਿ ਜਿੰਨੀ ਰਹਿੰਦ ਖੂੰਹਦ ਫਸਲ ਦੀ ਜਿਹੜੀ ਜ਼ਮੀਨ 'ਚ ਮਿਲਾ ਸਕਦੇ ਆ, ਚਾਹੇ ਕਿਉਂਕਿ ਆਲੂ ਵਾਲੇ ਕਿਸਾਨ ਵੀਰ ਤਾਂ ਹੁਣ, ਕਿਉਂਕਿ ਆਲੂ ਵਾਲੇ ਕਿਸਾਨ ਵੀਰ ਸਭ ਤੋਂ ਪਹਿਲਾਂ ਸਮੱਸਿਆ ਜ਼ਿਆਦਾ ਦੱਸਦੇ ਹੁੰਦੇ ਸੀ ਕਿ ਸਾਡੀ ਪਰਾਲੀ ਹੈ ਜਿਹੜੀ ਸਾਨੂੰ ਆਲੂ ਬੀਜਣ 'ਚ ਸਮੱਸਿਆ ਕ੍ਰੀਏਟ ਕਰਦੀ, ਅਤੇ ਉਹ ਸਭ ਤੋਂ ਵੱਧ ਹੁਣ ਜਿਹੜਾ ਹੈਗਾ ਪਰਾਲ ਵਿੱਚ ਮਿਕਸ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਉਹਨਾਂ ਨੂੰ ਫਾਇਦਾ ਹੋਣ ਲੱਗ ਪਿਆ ਆਲੂ ਦੀ ਕੁਆਲਿਟੀ ਦੇ ਵਿੱਚ, ਝਾੜ ਦੇ ਵਿੱਚ। ਅਤੇ ਜਿਹੜਾ ਸਭ ਤੋਂ ਵੱਡਾ ਫਾਇਦਾ ਸੀ ਕਿ ਕਈ ਵਾਰ ਜਿਹੜੇ ਜਨਵਰੀ ਜਨੂਵਰੀ 'ਚ ਮੀਂਹ ਪੈ ਜਾਂਦੇ ਸੀ ਅਤੇ ਆਲੂ ਖਰਾਬ ਹੋ ਜਾਂਦਾ ਸੀ। ਜਿੱਥੇ ਪਰਾਲੀ ਮਿਕਸ ਹੁੰਦੀ ਲਗਾਤਾਰ ਖੇਤਾਂ ਦੇ ਵਿੱਚ, ਆਲੂ ਖਰਾਬ ਨਹੀਂ ਹੁੰਦਾ, ਜ਼ਮੀਨ ਜਜ਼ਬ ਕਰਦੀ ਆ ਪਾਣੀ ਨੂੰ। ਅਤੇ ਆਪਾਂ ਵੀ ਜਿਹੜਾ ਹੈਗਾ ਆਪਦੀ ਜ਼ਮੀਨ ਦੀ ਸਿਹਤ ਵੱਲ ਧਿਆਨ ਦਈਏ। ਤੁਸੀਂ ਇੱਕ ਦੇਖੋ ਵੀ ਇੱਕ ਦਾਣਾ ਆਪਾਂ ਬੀਜਦੇ ਹਾਂ, ਉਹ ਤੋਂ ਆਪਾਂ ਸੈਂਕੜੇ ਦਾਣੇ ਕੱਢ ਲੈਂਦੇ ਹਾਂ, ਅਤੇ ਨਾਲ ਜਿਹੜਾ ਬੂਟਾ ਹੁੰਦਾ, ਕਿੱਡਾ ਬੂਟਾ ਇਹ, ਇਹ ਸਾਰਾ ਜ਼ਮੀਨ 'ਚੋਂ ਖਾਦ ਖੁਰਾਕ ਚੱਕ ਕੇ ਬਣਦੇ ਬੂਟੇ ਸਾਰੇ। ਇਹ ਜ਼ਮੀਨ 'ਚੋਂ ਖੁਰਾਕ ਚੱਕੀ ਹੋਈ ਹੈ। ਕਿੱਲੇ ਮਗਰ ਆਪਾਂ ਤਾਂ ਜਿਹੜਾ ਹੈਗਾ ਕੁਆਂਟਲ 2 ਕੁਆਂਟਲ ਸਮਾਨ ਹੀ ਪਾਉਂਦੇ ਹਾਂ, ਅਤੇ ਉਦੋਂ ਬਾਅਦ ਤਾਂ ਆਪਾਂ ਦਾਣੇ ਵੇਖ ਲਓ ਕਿੰਨੇ ਕੱਢ ਲੈਣੇ, ਅਤੇ ਬਾਕੀ ਆ ਜਿਹੜਾ ਹੈਗਾ 2 ਤੋਂ 3 ਟਨ ਜਿਹੜੀ ਹੈਗੀ ਪਰਾਲ ਬਣਦੀ। ਇਹ ਕਿੱਥੋਂ ਬਣਦੀ ਆ? ਹਵਾ ਦੀ ਕਾਰਬਨ ਡਾਈਆਕਸਾਈਡ ਅਤੇ ਸੂਰਜ ਦੀ ਰੋਸ਼ਨੀ ਅਤੇ ਪਲੱਸ ਜ਼ਮੀਨ 'ਚੋਂ ਖੁਰਾਕ। ਅਤੇ ਆਪਾਂ ਜਿਹੜੀ ਖੁਰਾਕ ਦਿੰਦੇ ਹਾਂ, ਤਕਰੀਬਨ ਸਿਰਫ ਬੂਟੇ ਨੂੰ, ਫਸਲ ਨੂੰ ਦਿੰਦੇ ਹਾਂ। ਜਿਹੜੀ ਕੋਈ ਤੱਤਾਂ ਵਾਲੀ ਸਪਰੇਅ ਕੀਤੀ ਜਾਂ ਕੋਈ ਆਪਣਾ ਨਾਈਟ੍ਰੋਜਨ ਦਿੱਤੀ, ਫਾਸਫੋਰਸ, ਪੋਟਾਸ਼ ਦਿੱਤੀ, ਅਤੇ ਆਪਾਂ ਔਰਗੈਨਿਕ ਮੈਟਰ ਜਾਂ ਕੋਈ ਫਸਲੀ ਰਹਿੰਦ ਖੂੰਹਦ, ਹਰੀ ਖਾਦ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰੀਏ। ਜ਼ਮੀਨ ਦੀ ਤਾਕਤ ਵੱਲ ਧਿਆਨ ਦਈਏ, ਜ਼ਮੀਨ ਦੀ ਸਿਹਤ ਵੱਲ ਧਿਆਨ ਦਈਏ। ਪਲੱਸ ਜਿਹੜਾ ਹੈਗਾ ਗੁਰੂ ਮਹਾਰਾਜ ਦਾ ਉਪਦੇਸ਼ ਹੈਗਾ, ਆਪਾਂ ਜਪਜੀ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਦਿੱਤੀ ਆਪਾਂ ਨੂੰ, ਆਪਾਂ ਡੇਲੀ ਪੜ੍ਹਦੇ ਹਾਂ ਜਾਂ ਜਦੋਂ ਅਰਦਾਸ ਕਰਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਸੰਦੇਸ਼ ਦਿੱਤਾ ਹੋਇਆ ਆਪਾਂ ਨੂੰ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਤੇ ਬੇਨਤੀ ਆ ਕਿ ਇਹ ਜਿਹੜੀ ਆਪਾਂ ਜ਼ਮੀਨ ਦੇ ਵਿੱਚੋਂ ਬੂਟਾ ਪੈਦਾ ਕੀਤਾ, ਬੂਟੇ ਨੇ ਆਪਾਂ ਨੂੰ ਦਾਣੇ ਦਿੱਤੇ, ਅਤੇ ਆਹ ਜਿਹੜਾ ਬਾਕੀ ਸਮਾਨ ਆ ਇਹ ਵਾਪਸ ਕਰ ਦਿਓ ਜ਼ਮੀਨ ਨੂੰ, ਅਤੇ ਫਿਰ ਆਪਾਂ ਅਗਲੀ ਫਸਲ ਫੇਰ ਕੱਢਣ ਨੂੰ ਜਿਹੜੇ ਤਿਆਰ ਆ। ਅਤੇ ਉਹ ਵੀ ਜਿਹੜਾ ਹੈਗਾ ਆਪਾਂ ਦਾਣੇ ਲੈਣੇ ਆ, ਉਹ ਆਪਾਂ ਨੂੰ ਧਰਤੀ ਮਾਤਾ ਨੇ ਜਿਹੜੀ ਆਪਣੀ ਪਾਲਣ ਪੋਸ਼ਣ ਵਾਸਤੇ, ਪਰਿਵਾਰ ਦੇ ਅਤੇ ਰੋਜੀ ਰੋਟੀ ਵਾਸਤੇ, ਅਤੇ ਬਾਕੀ ਜਿਹੜੀ ਹੈਗੀ ਹੈ ਜਿਹਦੇ ਉੱਤੇ ਦਾਣੇ ਲਾਏ ਆ ਬੂਟਾ, ਉਹਨੂੰ ਵਿੱਚ ਹੀ ਜ਼ਮੀਨ ਦੇ ਵਾਹ ਦਿਓ, ਉਹ ਵਾਪਸ ਕਰ ਦਿਓ, ਉਹ ਆਪਾਂ ਨੂੰ ਹੋਰ ਵੱਧ ਮਿਲਣਗੇ ਅਗਲੇ ਸਾਲ। ਇਹ ਬੇਨਤੀ ਆ। ਬਾਕੀ ਆਪਣੇ ਜਿਹੜੇ ਕੀਮਤੀ ਸੁਝਾਅ ਜ਼ਰੂਰ ਦਿਆ ਜੇ। ਆਪਾਂ ਵੱਖ-ਵੱਖ ਤਰੀਕਿਆਂ ਨਾਲ ਬਿਜਾਈ ਦਾ ਕਿਵੇਂ ਕਿਵੇਂ ਆਪਾਂ ਬਿਜਾਈ ਕਰਨੀ ਹੈ, ਇਹ ਤੁਹਾਨੂੰ ਪਤਾ ਹੀ ਹੈ। ਸਭ ਹੱਲ ਵੀ ਹੈਗੇ, ਇਹ ਵੀ ਤੁਹਾਨੂੰ ਪਤਾ, ਸਭ ਤਰੀਕੇ ਹੈਗੇ ਆ। ਬਿਲਕੁਲ ਆਪਾਂ ਵਿੱਚ ਜ਼ਮੀਨ ਦੇ ਜਿਹੜੀ ਫਸਲੀ ਰਹਿੰਦ ਖੂੰਹਦ ਆ ਉਹ ਵਾਹ ਸਕਦੇ ਹਾਂ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ। ਹਰ ਦੂਜੇ ਤੀਜੇ, ਮੈਨੂੰ ਲੱਗਦਾ ਹਰ ਦੂਜੇ ਤੀਜੇ ਨਹੀਂ, ਹਰ ਇੱਕ ਕਿਸਾਨ ਵੀਰ ਕੋਲੇ ਤਕਰੀਬਨ ਰੋਟਾਵੇਟਰ ਤਾਂ ਹੈਗਾ ਹੀ ਆ ਨਾ। ਅਤੇ ਇਹ ਤੋਂ ਬਿਨਾਂ ਹੁਣ ਤਾਂ ਜਿਹੜੇ ਸੁਪਰ ਸੀਡਰ ਆ, ਹੈਪੀ ਸੀਡਰ ਆ, ਹੈਪੀ ਸੀਡਰ ਬਾਰੇ ਮੈਂ ਗੱਲ ਕਰਦਾ ਹੁੰਦਾ, ਹੈਪੀ ਸੀਡਰ ਕਿੰਨਾ ਕਿਸਾਨ ਪੱਕੀ ਜਿਹੜਾ ਇੰਪਲੀਮੈਂਟ ਹੈ। ਉੱਪਰ ਰੱਖ ਕੇ ਪਰਾਲੀ ਦੀ ਮਲਚ ਕਰਕੇ ਨਾਲ ਗੁੱਲੀ ਡੰਡੇ ਦਾ ਕੰਟਰੋਲ ਅਤੇ ਨਾਲ ਆਪਣੀ ਜਿਹੜੀ ਹੌਲੀ ਹੌਲੀ ਪਰਾਲੀ ਵਿੱਚ ਰਲੀ ਜਾਂਦੀ ਹੈ। ਸਰਪਲਸ ਸੀਡਿੰਗ ਹੈ, ਮਲਚਿੰਗ ਹੈ, ਜਾਂ ਜਿਵੇਂ ਆਲੂ ਵਾਲੇ ਕਿਸਾਨ ਵੀਰ ਆ, ਉਹ ਤਾਂ ਹੁਣ ਪਰਾਲੀ ਜਿਹੜੀ ਵੱਧ ਤੋਂ ਵੱਧ ਵਿੱਚ ਵਾਹ ਰਹੇ ਆ, ਕਿਉਂਕਿ ਉਹਦੇ ਨਾਲ ਆਲੂ ਦੀ ਕੁਆਲਿਟੀ, ਝਾੜ 'ਤੇ ਤਾਂ ਫਰਕ ਪੈਣਾ ਪੈਣਾ, ਆਲੂ ਖਰਾਬ ਨਹੀਂ ਹੁੰਦਾ। ਜਿਵੇਂ ਜਨਵਰੀ ਦੇ ਵਿੱਚ ਕਈ ਵਾਰ ਮੀਂਹ ਮੂੰਹ ਪੈ ਜਾਂਦੇ ਆ ਅਤੇ ਜਿੱਥੇ ਪਰਾਲੀ ਵਿੱਚ ਵਹਿੰਦੀ ਆ ਅਤੇ ਆਲੂ ਬਿਲਕੁਲ ਖਰਾਬ ਨਹੀਂ ਹੁੰਦਾ। ਅਤੇ ਆਲੂ ਵਾਲੇ ਕਿਸਾਨ ਵੀਰਾਂ ਵਾਸਤੇ ਸਭ ਤੋਂ ਵੱਡੀ ਸਮੱਸਿਆ ਹੁੰਦੀ ਸੀ ਪਹਿਲਾਂ ਪਰਾਲੀ ਦੀ। ਇਹ ਕਹਿੰਦੇ ਹੁੰਦੇ ਸੀਗੇ ਕਿ ਸਾਡੇ ਵਾਸਤੇ ਸਭ ਤੋਂ ਵੱਡੀ ਸਮੱਸਿਆ, ਅਤੇ ਉਹਨਾਂ ਨੇ ਹੁਣ ਪਰਾਲੀ ਉਹਨਾਂ ਵਾਸਤੇ ਜਿਹੜੀ ਚੰਗਾ ਵਰਦਾਨ ਸਾਬਤ ਹੋ ਰਹੀ ਹੈ। ਬਾਕੀ ਕੋਈ ਕਿਸਾਨ ਵੀਰ ਆ ਜਿਹੜੇ ਥੋੜ੍ਹਾ ਬਹੁਤਾ ਰਕਬੇ ਦੀਆਂ ਗੱਠਾਂ ਬਣਾ ਲੈਂਦੇ, ਉਹ ਜਿਨ੍ਹਾਂ ਨੇ ਕੋਈ ਲਸਣ ਵਾਲੇ ਕੋਈ ਕਿਸਾਨ ਵੀਰ ਹੈ ਜਾਂ ਕੋਈ ਸਬਜ਼ੀਆਂ ਦੇ ਕਾਸ਼ਤ ਵਾਲੇ ਜਾਂ ਕੋਈ ਹਲਦੀ ਵਾਲੇ, ਉਹਨਾਂ ਨੇ ਮਲਚਿੰਗ ਕਰ ਲੈਣੀ ਵਿੱਚ ਪਰਾਲੀ ਦੀ, ਉਹ ਇਕੱਠੀ ਕਰਕੇ ਮਲਚਿੰਗ ਕਰ ਲੈਣੀ। ਜਿਹੜਾ ਥੱਲੇ ਵਾਲਾ ਸਮਾਨ ਹੈ, ਉੱਪਰਲਾ ਜਿਹੜਾ ਹੈ ਲੂਜ਼ ਸਟਰਾ, ਜਿਹੜੀ ਲਿੱਦ ਆਪਾਂ ਕਹਿ ਦਿੰਦੇ, ਉਹ ਇਕੱਠੀ ਕਰ ਲੈਂਦੇ, ਬਾਕੀ ਵਿੱਚ ਉਹਦੇ ਕਿਸੇ ਵੀ ਤਰੀਕੇ ਬਿਜਾਈ ਕਰ ਲਓ ਕਣਕ ਦੀ, ਜ਼ੀਰੋ ਡਰਿਲ ਤੋਂ ਲੈ ਕੇ ਕਿੰਨੇ ਇੰਪਲੀਮੈਂਟ। ਸੋ ਆਪਣੇ ਵਿਚਾਰ ਜ਼ਰੂਰ ਦਿਆ ਜੇ। ਮੇਰੀ ਤਾਂ ਬੇਨਤੀ ਇਹੀ ਹੈ ਕਿ ਆਪਾਂ ਜਿਹੜੀ ਹੈਗੀ ਹੈ ਇਹ ਆਪਣੇ ਪੱਖ 'ਚ, ਆਪਣੀ ਜ਼ਮੀਨ ਦੇ ਪੱਖ 'ਚ, ਆਉਣ ਵਾਲੇ ਭਵਿੱਖ ਵਾਸਤੇ ਜਿਹੜਾ ਹੈਗਾ ਉਹਦੇ ਪੱਖ 'ਚ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।